ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ ਗੁਰਬਾਣੀ ਵਿਚਾਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਜਿਸ ਪਾਵਨ ਸ਼ਬਦ ਦੀ ਆਪਾਂ ਵਿਚਾਰ ਕਰਨ ਜਾ ਰਹੇ ਹਾਂ, ਗਉੜੀ ਕਬੀਰ ਜੀ। ਇਸ ਪਾਵਨ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਨੇ ਜੋ ਬਖਸ਼ਿਸ਼ ਕੀਤੀ ਹੈ ਕਿ ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਬੰਦਾ ਦੁੱਖ ਹੀ ਪਾਉਂਦਾ ਹੈ। ਚਾਹੇ ਕੋਈ ਕਿਸੇ ਧਰਮ ਨੂੰ ਮੰਨਦਾ, ਕਿਸੇ ਧਰਮ ਦਾ ਪੈਰੋਕਾਰ ਹੈ, ਉਹਦੇ ਧਰਮ ਦੇ ਵਿੱਚ ਰੱਬ ਦਾ ਨਾਮ ਵੱਖਰਾ ਵੱਖਰਾ ਹੋ ਸਕਦਾ ਹੈ। ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਪਰ ਬੰਦਗੀ ਤੋਂ ਬਿਨਾਂ, ਨਾਮ ਤੋਂ ਬਿਨਾਂ, ਉਹਦੇ ਸਿਮਰਨ ਤੋਂ ਬਿਨਾਂ ਬੰਦਾ ਦੁਖੀ ਹੁੰਦਾ, ਕਿੰਨਾ ਹੀ ਮਾਇਆ ਜੋੜ ਲੇ। ਬਾਬਾ ਸੰਤ ਕਬੀਰ ਵਿਦਵਾਨ ਭਾਈ ਮਸਕੀਨ ਜੀ ਕਹਿੰਦੇ ਹੁੰਦੇ ਸੀ ਕਿ ਇੱਕ ਬੰਦਾ ਅਰਦਾਸ ਕਰਦਾ ਕਿ ਪ੍ਰਮਾਤਮਾ ਮੈਨੂੰ ਇੱਕ ਪੁੱਤ ਦੇ ਦੇ, ਮੈਂ ਸੌਖਾ ਹੋ ਜਾਊਂਗਾ। ਉਹਦੇ ਕੋਲ ਇੱਕ ਬੰਦਾ ਹੋਰ ਹੱਥ ਜੋੜੀ ਖੜਾ ਸੀ, ਉਹ ਕਹਿੰਦਾ ਬਾਈ ਮੇਰੇ ਚਾਰ ਪੁੱਤ ਨੇ, ਮੈਂ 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 ਸੌਖਾ ਕਦਾ, ਮੈਂ ਵੀ ਬਹੁਤ ਦੁਖੀ ਹਾਂ। ਕਿਉਂਕਿ ਬਾਣੀ ਨੇ ਕਿਹਾ ਤੁਸੀਂ ਧੀਆਂ ਪੁੱਤਰ ਸਵਾ ਇੱਕ ਲੱਖ ਪੂਤ ਸਗਾ ਸਵਾ ਲੱਖ ਨਾਤੀ, ਤੈਂ ਰਾਵਣ ਕਰ ਦੀਆ ਨਾ ਬਾਤੀ। ਇੱਕ ਲੱਖ ਪੁੱਤ ਸੀ ਉਹਦੇ। ਔਰ ਕਹਿਣ ਲੱਗੇ ਬਹੁਤ ਮਾਇਆ ਧਾਰੀ ਰੋਂਦੇ ਦੇਖੇ ਨੇ, ਪੈਸੇ ਵਾਲੇ ਰੋਂਦੇ ਦੇਖੇ ਨੇ, ਧੀਆਂ ਪੁੱਤਾਂ ਵਾਲੇ ਰੋਂਦੇ ਦੇਖੇ ਨੇ। ਬਾਣੀ ਨੇ ਕਿਹਾ, ਬਾਣੀ ਕਹਿੰਦੀ ਨਾਮ ਬਿਨਾ ਸੁੱਖ ਨਾਹੀ ਸਰ ਪਰ ਹਾਰੀਏ। ਸਰ ਪਰ ਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਬੰਦਾ ਹਾਰ ਕੇ ਜਾਂਦਾ, ਨਾਮ ਤੋਂ ਬਿਨਾ ਸੁੱਖ ਨਹੀਂ ਹੈ। ਅੱਜ ਦੇ ਪਾਵਨ ਸ਼ਬਦ ਵਿੱਚ ਬਾਬਾ ਕਬੀਰ, ਭਗਤ ਕਬੀਰ ਜੀ ਇਹੀ ਗੱਲ ਕਰਦੇ ਨੇ ਕਿ ਇਹ ਸਰੀਰ ਜਿਨ੍ਹਾਂ ਦਾ ਸੁੱਖ ਲੱਭਦਾ, ਇਹ ਸਾਰੇ ਇਹਦਾ ਸਾਥ ਛੱਡ ਜਾਂਦੇ ਨੇ ਤੇ ਆਤਮਾ ਦੇ ਨਾਲ ਸਿਰਫ ਪਰਮਾਤਮਾ ਦਾ ਨਾਮ ਹੀ ਜਾਂਦਾ ਹੈ, ਸਿਮਰਨ ਕੀਤਾ ਹੀ ਨਾਲ ਜਾਂਦਾ। ਅਸਲ ਸਾਥੀ ਹੈ ਜਿਹੜਾ ਬੰਦੇ ਦਾ, ਉਹ ਪਰਮੇਸ਼ਰ ਦਾ ਨਾਮ ਹੈ, ਪਰਮਾਤਮਾ ਦਾ ਬੰਦਗੀ ਹੈ, ਹੋਰ ਕੋਈ ਨਾਲ ਨਹੀਂ ਨਿਭਣ ਵਾਲੀ ਚੀਜ਼। ਕਹਿਣ ਲੱਗੇ ਅੱਜ ਦੇ ਪਾਵਨ ਸ਼ਬਦ ਵਿੱਚ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਅੰਧਕਾਰ ਸੁਖ ਕਬੇ ਨ ਸੋਈਐ, ਰਾਜਾ ਰੰਕ ਦੋ ਮਿਲ ਰੋਈਐ। ਜਿਹੜੇ ਬੰਦਿਆਂ ਨੇ ਧਰਤੀ ਤੇ ਆ ਕੇ ਗਿਆਨ ਦੀ ਗੱਲ ਨਹੀਂ ਸਿੱਖੀ, ਜਿਨ੍ਹਾਂ ਨੇ ਗੁਰੂ ਤੋਂ ਬਾਣੀ ਕਥਾ ਕੀਰਤਨ ਦੁਆਰਾ ਗਿਆਨ ਨਹੀਂ ਲਿਆ, ਅਕਲ ਨਹੀਂ ਲਈ ਤੇ ਹਮੇਸ਼ਾ ਅਗਿਆਨਤਾ ਦੇ ਹਨੇਰੇ ਵਿੱਚ ਜ਼ਿੰਦਗੀ ਕੱਢ ਗਏ ਨੇ, ਜਿਨ੍ਹਾਂ ਨੂੰ ਇਸ ਦੁਨੀਆਂਦਾਰੀ ਦਾ ਗਿਆਨ ਨਹੀਂ ਆਇਆ, ਸੋਝੀ ਨਹੀਂ ਆਈ ਕਿ ਅਸੀਂ ਕਿਵੇਂ ਧਰਤੀ ਤੇ ਆਏ ਹਾਂ ਤੇ ਕੀ ਲੈਣ ਆਏ ਹਾਂ, ਜਿਨ੍ਹਾਂ ਨੂੰ ਜੀਵਨ ਦਾ ਮਨੋ ਮਨੋਰਥ ਹੀ ਨਹੀਂ ਪਤਾ ਸੀ ਕਿ ਸਾਡੇ ਜਿਉਣ ਦਾ ਮਨੋਰਥ ਕੀ ਹੈ, ਉਹ ਕਹਿਣ ਲੱਗੇ ਚਾਹੇ ਰਾਜਾ ਤੇ ਚਾਹੇ ਕੰਗਾਲ ਹੈ, ਇਹ ਦੋਨੇ ਹੀ ਰੋਣਗੇ। ਮਾਇਆਧਾਰੀ ਵੀ ਰਾਜਾ ਰੰਕ ਰੰਕ ਵੀ ਰੋਏਗਾ, ਗਰੀਬ ਵੀ ਰੋਏਗਾ ਗਾਂਹ ਜਾ ਕੇ ਜੇ ਉਹਨੇ ਨਾਮ ਨਹੀਂ ਜਪਿਆ, ਤੇ ਰਾਜਾ ਵੀ ਰੋਏਗਾ। ਆਪਾਂ ਕਹਿੰਦੇ ਨਾ ਔਰੰਗਜ਼ੇਬ ਵਰਗੇ ਸਭ ਅੰਤਲੇ ਟਾਈਮ ਤੇ ਰੋ ਕੇ ਗਏ ਨੇ ਧਰਤੀ ਤੋਂ। ਜਾਣ ਲੱਗੇ ਸਾਰੇ ਰੋਂਦੇ ਸੀ ਕਿ ਅਸੀਂ ਅੱਲਾ ਦੇ ਨਾਮ ਤੋਂ ਦੂਰ ਹੋ ਕੇ ਪਰਜਾ ਨੂੰ ਦੁੱਖ ਦਿੰਦੇ ਰਹੇ, ਬੰਦਗੀ ਤੋਂ ਦੂਰ ਹੋ ਗਏ ਨੇ। ਤੇ ਨਹੀਂ ਤਾਂ ਜਿੱਦੇ ਸ਼ੇਰੇ ਪੰਜਾਬ ਗਿਆ ਧਰਤੀ ਤੋਂ ਤੇ ਦੁਨੀਆ ਨੇ ਚੁੱਲ੍ਹੇ ਨਹੀਂ ਤਪਾਏ ਸੀ ਉੱਤੇ, ਸਾਰਿਆਂ ਨੇ ਮੰਨਿਆ, ਉਹਨੇ ਮਸੀਤਾਂ ਵੀ ਬਣਾਈਆਂ, ਗੁਰਦੁਆਰੇ ਬਣਾਏ। ਅੱਜ ਗੁਰੂ ਘਰਾਂ ਦੇ ਨਾਂ ਜਿੰਨੀਆਂ ਜ਼ਮੀਨਾਂ ਸ਼ੇਰੇ ਪੰਜਾਬ ਨੇ ਨਾਂ ਕਰਾਈਆਂ ਸੀ। ਤਾਂ ਹੀ ਇੱਕ ਵਿਦਵਾਨ ਲਿਖਦਾ, ਕਹਿੰਦੇ ਅੱਜ ਸੌਂ ਗਿਆ ਸ਼ੇਰ ਪੰਜਾਬ ਦਾ, ਲੈ ਮੌਤ ਨਾ ਲਾਵਾਂ, ਉਹਨੂੰ ਰੋਈ ਧਰਤੀ ਅਮੜੀ ਚੁੱਕ ਉੱਚੀਆਂ ਬਾਹਾਂ, ਉਹਨੂੰ ਘਰ ਘਰ ਰੋਈਆਂ ਬੈਠ ਕੇ ਮਰਦਾਂ ਦੀਆਂ ਮਾਵਾਂ, ਸੀ ਬਹੁਤੇ ਸੁੱਖ ਸਰਦਾਰ ਦੇ ਕੀ ਆਖ ਸੁਣਾਵਾਂ। ਇਸੇ ਤਰ੍ਹਾਂ ਕਹਿੰਦੇ ਨੇ ਅੰਧਕਾਰ ਦੀ ਸੁੱਖ ਕਬੇ ਨ ਸੋਈਐ, ਰਾਜਾ ਰੰਕ ਦੋ ਮਿਲ ਰੋਈਐ। ਕਦੇ ਵੀ ਅਗਿਆਨਤਾ ਵਿੱਚ ਜ਼ਿੰਦਗੀ ਕੱਢੀ ਕੋਈ ਸੁੱਖ ਨਹੀਂ ਪਾਉਂਦਾ, ਦੁੱਖ ਹੀ ਪਾਉਂਦੇ ਨੇ। ਤੇ ਇਹ ਦੋਨੇ ਰਾਜਾ ਹੋਵੇ ਚਾਹੇ ਕੰਗਾਲ ਹੋਵੇ, ਇਹ ਅੰਤਲੇ ਟਾਈਮ ਰੋ ਕੇ ਧਰਤੀ ਤੋਂ ਪਛਤਾ ਕੇ ਜਾਂਦੇ ਨੇ। ਜੋ ਪੇ ਰਸਨਾ ਰਾਮ ਨ ਕਹਿਬੋ, ਜਿੰਨਾ ਚਿਰ ਰਸਨਾ ਦੇ ਨਾਲ ਵਾਹਿਗੁਰੂ ਦਾ ਸਿਮਰਨ ਨਹੀਂ ਕਰਦੇ ਕਿ ਜਿੰਨਾ ਚਿਰ ਉਸ ਪਰਮਾਤਮਾ ਨੂੰ ਜਪਦੇ ਨਹੀਂ, ਆਪਦੀ ਜੀਭ ਦੇ ਨਾਲ ਜਪਦੇ ਨਹੀਂ, ਵਾਹਿਗੁਰੂ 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 ਜਪਦੇ ਨਹੀਂ। ਅੱਜ ਕਲਯੁਗ 'ਚ ਨਾਮ ਬਹੁਤ ਮਹਿੰਗਾ ਵਿਕਦਾ। ਕਈ ਕਹਿੰਦੇ ਨੇ ਕਲਯੁਗ ਮਾੜਾ ਜੀ, ਸਤਯੁਗ ਚੰਗਾ ਸੀ। ਨਹੀਂ, ਕਲਯੁਗ ਦੇ ਵਿੱਚ ਨਾਮ ਕੋਈ ਜਪਦਾ ਹੀ ਨਹੀਂ ਹੈ। ਜਿਹੜੀ ਕੀਮਤ ਅੱਜ ਕਲਯੁਗ ਦੇ ਵਿੱਚ ਨਾਮ ਦੀ ਹੈ, ਤੁਸੀਂ ਪੰਜ ਮਿੰਟ ਸਿਮਰਨ ਕਰ ਲਓ, ਤੁਹਾਨੂੰ ਪ੍ਰਤੱਖ ਦਰਸ ਪਤਾ ਲੱਗੇਗਾ ਕਿ ਨਾਮ ਦੀ ਬਰਕਤ ਕੀ ਹੈ। ਸੋ ਕਹਿੰਦੇ ਨੇ ਬਈ ਜਿੰਨਾ ਚਿਰ ਆਪਣੀ ਰਸਨਾ ਦੇ ਨਾਲ ਜੋਪੇ ਰਸਨਾ ਰਾਮ ਨ ਕਹਿਬੋ, ਜਿੰਨਾ ਚਿਰ ਤੇਰੀ ਰਸਨਾ ਨਾਮ ਨਹੀਂ ਜਪਦੀ, ਪਰਮਾਤਮਾ ਸਿਮਰਨ ਨਹੀਂ ਕਰਦੀ, ਉਪਜਤ ਬਿਨਸਤ ਰੋਵਤ ਰਹਿਬੋ, ਓਨਾ ਚਿਰ ਤੁਸੀਂ ਜੰਮਦੇ ਮਰਦੇ ਰਹੋਗੇ, ਚੁਰਾਸੀ ਦੇ ਵੱਸ ਪੈਂਦੇ ਰਹੋਗੇ ਤੇ ਜ਼ਿੰਦਗੀ ਰੋਂਦੇ ਰੋਂਦੇ ਕੱਢੋਗੇ। ਸਾਰੀ ਜ਼ਿੰਦਗੀ ਰੋ ਕੇ ਕੱਢੋਗੇ, ਭਾਵ ਪਛਤਾਵੇ 'ਚ ਕੱਢੋਗੇ, ਵਿਕਾਰਾਂ 'ਚ ਕੱਢੋਗੇ, ਮੈਂ ਮੇਰੀ 'ਚ ਕੱਢੋਗੇ ਔਰ ਸੰਸਾਰੀ ਪਦਾਰਥਾਂ ਦੀ ਪਕੜ ਦੇ ਵਿੱਚ ਭੱਜੇ ਫਿਰੋਗੇ। ਕਿਰਪਾ ਕਰਦੇ ਨੇ ਭਗਤ ਕਬੀਰ ਜੀ, ਜਸ ਦੇਖੀਏ ਤਰਵਰ ਕੀ ਛਾਇਆ, ਪ੍ਰਾਣ ਗਏ ਕਉ ਕਾਂ ਕੀ ਮਾਇਆ। ਜਿਵੇਂ ਆਪਾਂ ਦੇਖਦੇ ਹਾਂ ਕਿ ਦਰਖਤ ਦੀ ਛਾਂ ਹੈ, ਉਹ ਟਿਕੀ ਨਹੀਂ ਰਹਿੰਦੀ ਕੀ, ਛਾਂ ਬਦਲਦੀ ਰਹਿੰਦੀ ਹੈ, ਇਸੇ ਤਰ੍ਹਾਂ ਮਾਇਆ ਆਪਣਾ ਥਾਂ ਬਦਲਦੀ ਰਹਿੰਦੀ ਹੈ। ਮਾਇਆ ਅੱਜ ਤੇਰੇ ਕੋਲੇ ਹੈ, ਕੱਲ੍ਹ ਤੂੰ ਮਰ ਗਿਆ, ਗਾਂਹ ਤੇਰੇ ਪਰਿਵਾਰ ਕੋਲੇ ਚਲੀ ਜਾਊਗੀ ਜਾਂ ਕੋਈ ਹੋਰ ਲੈ ਜਾਏਗਾ। ਸੋ ਇਸੇ ਤਰ੍ਹਾਂ ਦਰਖਤ ਦੀ ਛਾਂ ਵਾਂਗੂ ਧਨ ਦੌਲਤ ਵੀ ਟਿਕੇ ਨਹੀਂ ਰਹਿੰਦੇ ਕਿ ਅੱਜ ਤੂੰ ਅਮੀਰ ਹੈ, ਕੱਲ੍ਹ ਨੂੰ ਗਰੀਬ ਹੋ ਸਕਦਾ, ਅੱਜ ਤੂੰ ਗਰੀਬ ਹੈ, ਕੱਲ੍ਹ ਨੂੰ ਅਮੀਰ ਹੋ ਸਕਦਾ। ਮਾਇਆ ਇੱਕ ਦੀ ਨਹੀਂ ਬਣਦੀ ਕਿ ਜਿਵੇਂ ਕਹਿੰਦੇ ਨਾ, ਖਸਮ ਮਰੇ ਤੋ ਨਾਰ ਨਾ ਰੋਵੇ, ਉਸਕਾ ਰਖਵਾਰਾ ਔਰੋ ਹੋਵੇ। ਕਈਆਂ ਨੇ ਇਹਦੇ ਅਰਥ ਕੀਤੇ ਸੀ ਵੀ ਜੇ ਬੰਦਾ ਮਰ ਜੇ ਬੁੜੀ ਨਹੀਂ ਰੋਂਦੀ ਗੀ। ਸਾਰੀਆਂ ਬੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਗੀਆਂ, ਬਹੁਤ ਚੰਗੇ ਖਾਨਦਾਨ ਦੀਆਂ। ਮੈਂ ਤਾਂ ਕਹਿੰਦਾ ਜਿਸ ਬੰਦੇ ਨੂੰ ਚੰਗੇ ਖਾਨਦਾਨ ਦੀ ਮਾਂ ਮਿਲੀ ਆ, ਅੱਜ ਮਾਂ ਵੀ ਬੱਚਿਆਂ ਨੂੰ ਰੋਲ ਰਹੀਆਂ ਕਈ, ਕੋਈ ਮਾਵਾਂ ਵੀ ਸਾਰੀਆਂ ਵਫਾਦਾਰ ਨਹੀਂ ਹੈ। ਔਰ ਜਿਸ ਬੱਚੇ ਨੂੰ ਚੰਗੇ ਖਾਨਦਾਨ ਦੀ ਮਾਂ ਮਿਲੀ ਹੈ ਤੇ ਉਹਨੂੰ ਮਾਂ ਦੀ ਗੋਦ ਦਾ ਨਿੱਘ ਮਿਲਿਆ, ਪਿਆਰ ਮਿਲਿਆ, ਉਹਨੇ ਪੁੱਤ ਧੀ ਬਣਾ ਕੇ ਬੱਚੇ ਪਾਲੇ ਨੇ, ਉਹ ਬਹੁਤ ਕਰਮਾਂ ਵਾਲਾ, ਬਹੁਤ ਨਸੀਬਾਂ ਵਾਲਾ। ਉਦੋਂ ਭਾਗਾਂ ਵਾਲਾ ਉਦੋਂ ਬਣ ਜਾਏਗਾ ਉਹ ਜੇ ਉਹਦੀ ਪਤਨੀ ਵੀ ਚੰਗੇ ਖਾਨਦਾਨ ਦੀ ਆ ਗਈ ਤਾਂ, ਜਿਹਨੂੰ ਸ਼ਰਮ ਹਯਾ ਹੈ, ਜਿਹਨੂੰ ਇੱਜ਼ਤ ਦੀ ਲੋੜ ਹੈ, ਤੇ ਜੇ ਉਹਨੂੰ ਮਾਂ ਵੀ ਤੇ ਪਤਨੀ ਵੀ ਦੋਨੇ ਕਿਤੇ ਚੰਗੇ ਖਾਨਦਾਨ ਦੀਆਂ ਮਿਲ ਗਈਆਂ, ਇਦੂ ਵੱਡਾ ਸਵਰਗ ਜ਼ਿੰਦਗੀ 'ਚ ਕੋਈ ਨਹੀਂ ਹੈ। ਸੋ ਨਹੀਂ ਤੇ ਬੇਵਫਾ ਲੋਕ ਮਿਲਦੇ ਨੇ ਅੱਜ ਕੱਲ੍ਹ। ਸੋ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਇਸੇ ਤਰ੍ਹਾਂ ਮਾਇਆ ਟਿਕੀ ਨਹੀਂ ਰਹਿੰਦੀ ਹੈ। ਮਾਇਆ ਜਿਹੜੀ ਇਹਦੀ ਦਰਖਤ ਦੀ ਛਾਂ ਵਾਂਗੂ ਥਾਂ ਬਦਲਦੀ ਰਹਿੰਦੀ ਹੈ। ਸੋ ਉੱਥੇ ਗੱਲ ਤਾਂ ਕੀਤੀ ਸੀਗੀ ਉਹਨਾਂ ਨੇ ਕਿ ਸੰਸਾਰੀ ਮਾਇਆ ਦੀ, ਪਰ ਕਈਆਂ ਨੇ ਅਰਥ ਔਰਤ ਤੇ ਕਰਤੇ, ਖਸਮ ਮਰੇ ਤੋ ਨਾਰ ਨਾ ਰੋਵੇ, ਉਸਕਾ ਰਖਵਾਰਾ ਔਰ ਹੋਵੇ। ਵੀ ਜੇ ਬੰਦਾ ਮਰ ਗਿਆ ਬੁੜੀ ਨਹੀਂ ਰੋਂਦੀ ਗੀ, ਉਹਨੂੰ ਤਾਂ ਕੋਈ ਹੋਰ ਸਿਰ ਧਰ ਲੂਗਾ। ਪਰ ਨਹੀਂ, ਉੱਥੇ ਮਾਇਆ ਦੀ ਗੱਲ ਕੀਤੀ ਸੀ ਕਿ ਜੇ ਬੰਦਾ ਕਹਿੰਦਾ ਨਾ ਮੇਰੀ ਮਾਇਆ, ਭਾਵ ਕਿ ਉਹਦਾ ਖਸਮ ਉਹ ਮਾਲਕ ਬਣਦਾ ਕਿ ਮੈਂ ਇਹਦਾ ਮਾਲਕ ਹਾਂ ਇਸ ਪੈਸੇ ਦਾ ਜਿਹੜਾ ਮੇਰੇ ਕੋਲ ਇੰਨੇ ਲੱਖਾਂ ਕਰੋੜਾਂ ਰੁਪਈਆ ਪਿਆ। ਪਰ ਕਹਿੰਦੇ ਜਿੱਦੇ ਉਹ ਮਰ ਗਿਆ ਮਾਇਆ ਨਹੀਂ ਰੋਂਦੀ ਗੀ ਵੀ ਉਹ ਮਰ ਗਿਆ ਮੇਰਾ ਮਾਲਕ, ਕਿਉਂ ਉਹਦਾ ਮਾਲਕ ਹੋਰ ਬਣ ਜਾਏਗਾ। ਦੱਸੋ ਅੱਜ ਤੱਕ ਕੋਈ ਇਹੋ ਜਿਹਾ ਪੈਸਾ ਪਿਆ ਜਿਹਦਾ ਕੋਈ ਮਾਲਕ ਨਾ ਹੋਵੇ? ਕੋਈ ਨਾ ਬਣੂ ਤਾਂ ਸਰਕਾਰ ਕਬਜ਼ਾ ਕਰ ਲਏਗੀ। ਸੋ ਇਸ ਕਰਕੇ ਬਾਬਾ ਜੀ ਕਹਿੰਦੇ ਨੇ, ਕਹਿਣ ਲੱਗੇ ਭਾਈ ਜਿਵੇਂ ਦਰਖਤ ਦੀ ਛਾਂ ਨਹੀਂ ਟਿਕੀ ਰਹਿੰਦੀ, ਐਵੇਂ ਚੰਗੇ ਮਾੜੇ ਦਿਨ ਨਹੀਂ ਤੇ ਮਾਇਆ ਟਿਕੀ ਨਹੀਂ ਰਹਿੰਦੀ ਗੀ। ਜਸ ਜੰਤੀ ਮੈਂ ਜੀਉ ਸਮਾਨਾ, ਮੂਏ ਮਰਮ ਕੋ ਕਰ ਜਾਨਾ। ਬਾਬਾ ਕਬੀਰ ਜੀ ਕਹਿੰਦੇ ਨੇ ਜਦੋਂ ਕੋਈ ਗਵੱਈਆ, ਕੋਈ ਕਲਾਕਾਰ ਸਾਜ਼ ਵਜਾਉਂਦਾ, ਜਦੋਂ ਉਹ ਸਾਜ਼ ਤੋਂ ਹੱਥ ਚੱਕ ਦਿੰਦਾ ਤੇ ਜਿਹੜਾ ਸੋਹਣੀ ਸੁਰੀਲੀ ਆਵਾਜ਼ ਨਿਕਲ ਰਹੀ ਹੁੰਦੀ ਹੈ ਉਸ ਸਾਜ਼ ਚੋਂ, ਉਹ ਹੱਥ ਚੱਕਣ ਦੇ ਨਾਲ ਕਿੱਥੇ ਚਲੀ ਜਾਂਦੀ ਆ? ਉਹਦੇ ਵਿੱਚ ਹੀ ਰਹਿ ਜਾਂਦੀ ਆ, ਉਹਦੇ ਵਿੱਚ ਹੀ ਸਮਾ ਜਾਂਦੀ ਆ। ਤੇ ਵੇਖਣ ਵਾਲੇ ਨੂੰ ਪਤਾ ਨਹੀਂ ਲੱਗਦਾ, ਸੁਣਨ ਵਾਲੇ ਨੂੰ ਵੀ ਉਹ ਸੋਹਣਾ ਆਵਾਜ਼, ਸੋਹਣਾ ਰਾਗ ਜੇ ਕਿੱਥੋਂ ਨਿਕਲ ਰਿਹਾ ਸੀ ਤੇ ਕਿੱਥੇ ਚਲਾ ਗਿਆ ਉਹ, ਕਿਉਂਕਿ ਜਿੱਥੋਂ ਨਿਕਲ ਰਿਹਾ ਸੀ ਉੱਥੇ ਹੀ ਸਮਾ ਜਾਂਦਾ ਹੈ।
ਕਿਰਪਾ ਕਰਦੇ ਜਸ ਜੰਤੀ ਮੇਂ ਜੀਉ ਸਮਾਨਾ। ਜਿਵੇਂ ਜੰਤੀ ਤਾਂਤੀ ਤਾਤ ਤਾਜ ਦੇ ਵਿੱਚ ਸਾਜ਼ ਦੇ ਵਿੱਚ ਸਾਜ਼ ਵੱਜਦਾ, ਇਸੇ ਤਰ੍ਹਾਂ ਮੂਏ ਮਰਮ ਕੋ ਕਾਕਰ ਜਾਨਾ। ਇਸੇ ਤਰ੍ਹਾਂ ਜਦੋਂ ਬੰਦਾ ਮਰ ਜਾਂਦਾ ਹੈ ਤੇ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਬੰਦਾ ਕਿੱਥੇ ਚਲਾ ਗਿਆ, ਭਾਵ ਜਿੱਥੋਂ ਆਇਆ ਸੀ ਉੱਥੇ ਚਲਾ ਗਿਆ। ਆਵਾਜ਼ ਜਿੱਥੋਂ ਨਿਕਲੀ ਸੀ ਸਾਜ਼ 'ਚੋਂ ਉਸੇ ਸਾਜ਼ 'ਚ ਚਲੀ ਗਈ, ਉੱਥੇ ਸਮਾ ਗਈ। ਬੰਦਾ ਜਿੱਥੋਂ ਆਇਆ ਸੀ ਉਸੇ ਰੱਬ ਦੇ ਵਿੱਚ ਫੇਰ ਚਲਾ ਗਿਆ, ਉਸੇ ਪਰਮਾਤਮਾ ਦੇ ਵਿੱਚ ਫੇਰ ਲੀਨ ਹੋ ਗਿਆ। ਸੋ ਹੰਸਾਂ ਤਰਵਰ ਕਾਲ ਸਰੀਰ, ਰਾਮ ਰਸਾਇਣ ਪੀਓ ਰੇ ਕਬੀਰ। ਬਾਬਾ ਕਬੀਰ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਜਿਵੇਂ ਹੰਸ ਸਰੋਵਰ ਦੇ ਕੰਢੇ ਤੇ ਰਹਿੰਦੇ ਨੇ, ਭਾਵ ਸਰੋਵਰ ਦੇ ਨੇੜੇ ਰਹਿੰਦੇ ਨੇ, ਕਿਉਂਕਿ ਉਹਨਾਂ ਦਾ ਹੰਸਾਂ ਦਾ ਸਰੋਵਰ ਦੇ ਕੰਢੇ ਤੇ ਖਾਣਾ। ਇਸੇ ਤਰ੍ਹਾਂ ਜਿਹੜੀ ਜਿਹੜਾ ਮੌਤ ਹੈ ਇਹ ਸਰੀਰ ਦੇ ਕਿਨਾਰੇ ਤੇ ਰਹਿੰਦੀ ਹੈ। ਭਾਵ ਸਰੀਰ ਜਿਹੜਾ ਬੰਦੇ ਦੀ ਸਰੀਰ ਹੈ, ਮੌਤ ਉਹਦੇ ਤੇ ਮੰਡਰਾਉਂਦੀ ਰਹਿੰਦੀ ਹੈ ਚੌਵੀ ਘੰਟੇ। ਜਿਵੇਂ ਸਰਵਰ ਦੇ ਸਰੋਵਰ ਦੇ ਕੰਢੇ ਤੇ ਹੰਸ ਰਹਿੰਦੇ ਨੇ, ਇਸੇ ਤਰ੍ਹਾਂ ਬੰਦੇ ਦੇ ਨਾਲ ਮਾਇਆ ਚੌਵੀ ਚੌਵੀ ਘੰਟੇ ਮੌਤ ਉਹਦੇ ਸਿਰ ਤੇ ਮੰਡਰਾਉਂਦੀ ਰਹਿੰਦੀ ਆ। ਤੇ ਐਵੇਂ ਬਾਬਾ ਜੀ ਕਹਿੰਦੇ ਨੇ, ਤੇ ਸਾਰੇ ਕਹਿਣ ਲੱਗੇ ਹੰਸਾਂ ਸਰਵਰ ਕਾਲ ਸਰੀਰ, ਕਾਲ ਦਾ ਮਤਲਬ ਮੌਤ, ਮੌਤ ਸਰੀਰ ਦੇ ਨੇੜੇ ਰਹਿੰਦੀ ਹੈ, ਹੰਸ ਸਰੋਵਰ ਦੇ ਕੰਢੇ ਤੇ। ਰਾਮ ਰਸਾਇਣ ਪੀਓ ਰੇ ਕਬੀਰ। ਇਸ ਕਰਕੇ ਕਬੀਰ ਰਾਮ ਦਾ ਨਾਮ ਭਾਵ ਪਰਮੇਸ਼ਰ ਦਾ ਨਾਮ, ਵਾਹਿਗੁਰੂ ਦਾ ਸਿਮਰਨ ਕਰ ਤੇ ਆਪਣਾ ਮਨੁੱਖਾ ਜਨਮਾ ਸਵਾਰ। ਇਹ ਵਾਰ-ਵਾਰ ਨਹੀਂ ਜ਼ਿੰਦਗੀ ਮਿਲਣੀਗੀ। ਸੋ ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਗੁਰਦੇਵ ਸੋਝੀ ਬਖਸ਼ਣ, ਬਲ ਬੁੱਧੀ ਦਾਤ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।